ਔਰਤਾਂ ਦੀ ਅਗਵਾਈ ਕੀਤੀ, ਉਹਨਾਂ ਦਾ ਜਿਹੜਾ ਲਾਈਫ ਪਾਰਟਨਰ
ਜਦੋਂ ਨਹੀਂ
ਮਹਿਸੂਸ ਕਰਨ ਲੱਗ ਜਾਂਦੇ ਨੇ। ਤਾਂ ਮੇਰੇ ਅਕੋਰਡਿੰਗ ਇਹੀ ਹੈ ਕਿ ਸਭ ਤੋਂ ਪਹਿਲਾਂ ਮਾਵਾਂ ਨੂੰ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦੇਣੀ ਚਾਹੀਦੀ ਹੈ ਕਿ ਆਪਾਂ ਨੂੰ ਬਰਾਬਰੀ ਦਾ ਹੱਕ ਹੈ, ਅਸੀਂ ਬਰਾਬਰੀ ਦਾ ਹੱਕ ਮੰਗ ਸਕਦੇ ਹਾਂ, ਸਾਡੇ ਲਈ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਹੋ ਜਵੇ ਤਾਂ ਸਾਡੇ ਘਰਾਂ ਦੇ ਚੁੱਲ੍ਹੇ ਵੀ ਠੰਡੇ ਪੈ ਜਾਂਦੇ ਆ। ਓ ਤੁਸੀਂ ਸੁਣਿਆ ਨਹੀਂ ਹੋਣਾ ਕਿਸੇ ਦਾ ਨਾਮ ਸੂਚੀ। ਮੇਰਾ ਜਨਮ ਜੇਠ ਹਾੜ ਦੀਆਂ ਤਪਦੀਆਂ ਲੂਆਂ 'ਚ ਹੋਇਆ ਤੇ ਮੇਰੀ ਦਾਦੀ ਕਹਿੰਦੀ, "ਇਹ ਤਾਂ ਸੂਰਜ ਦੀ ਭੈਣ ਆ ਗਈ ਹੈ। ਤੂੰ ਧਰਤੀ ਤੇ ਗਰੀਬ ਪੈਦਾ ਕਰ ਤੇ ਧੱਕੇ ਖਾਣ ਨੂੰ ਆਹ ਤੇਲ ਬਰਬਾਦ ਕਰਨ ਦੀ ਕੋਈ ਲੋੜ ਨਹੀਂ।" ਓ ਝਾਈ, ਨਾ ਖੁਦਾ ਮਸੀਤੇ ਲੱਭਦਾ, ਨਾ ਉਹ ਖਾਨਾ ਕਾਬੇ, ਨਾ ਖੁਦਾ ਕੁਰਾਨ ਕਤੇਬਾਂ, ਨਾ ਉਹ ਵਿੱਚ ਨਮਾਜ਼ੇ।
ਹਾਂਜੀ, ਮੈਂ ਜਸਪ੍ਰੀਤ ਕੌਰ, ਸਿਰਜਣਾ ਤੇ ਸੰਵਾਦ ਸਾਹਿਤ ਸਭਾ ਦੀ ਮੈਂਬਰ ਹਾਂ। ਮੈਂ ਅੱਜ ਇੱਥੇ ਵੂਮਨ ਡੇ ਤੇ ਸੈਲੀਬ੍ਰੇਟ ਕਰ ਰਹੇ ਹਾਂ, ਤਾਂ ਉਹਦੇ ਵਿੱਚ ਮੈਂ ਇਹ ਦੇਖ ਰਹੀ ਹਾਂ ਕਿ ਸਾਨੂੰ ਔਰਤਾਂ ਨੂੰ ਇਹ ਦਿਵਸ ਮਨਾਉਣਾ ਕਿਉਂ ਪੈ ਰਿਹਾ। ਇਹ ਕਾਫੀ ਲੰਬੇ ਸਮੇਂ ਤੋਂ ਇਹ ਅਸੀਂ ਮਨਾਉਂਦੇ ਆ ਰਹੇ ਹਾਂ, ਪਰ ਇਹਦਾ ਅਸਰ ਹੋ ਰਿਹਾ ਜਾਂ ਨਹੀਂ ਹੋ ਰਿਹਾ, ਪਰ ਇਹ ਜ਼ਿਆਦਾਤਰ ਮੈਂ ਇਹ ਕਹਿਣਾ ਚਾਹੂੰਗੀ ਕਿ ਇਹਦੇ ਜ਼ਿੰਮੇਵਾਰ ਸ਼ਾਇਦ ਔਰਤ ਹੀ ਔਰਤ ਦੀ ਦੁਸ਼ਮਣ ਜਿਵੇਂ ਕਿਹਾ ਜਾਂਦਾ ਕਿ ਉਵੇਂ ਮੰਨਿਆ ਜਾਂਦਾ ਹੈ। ਅਸੀਂ ਰੋਜ਼ ਹੀ ਕਹਾਣੀਆਂ ਸੁਣਦੇ ਹਾਂ ਕਿ ਰੋਜ਼ ਹੀ ਇੱਕ ਔਰਤ ਦੂਸਰੀ ਔਰਤ ਨੂੰ ਫੋਨ ਕਰਦੀ ਹੈ। ਮੈਂ ਦੇਖਿਆ ਕਿ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਜਦੋਂ ਅਸੀਂ ਗੱਲਬਾਤ ਕਿਸੇ ਨਾਲ ਕਰਦੇ ਹਾਂ ਤਾਂ ਉਹ ਰੋ ਕੇ ਗੱਲ ਕਰਦੇ ਨੇ। ਤਾਂ ਇਹ ਕਹਿ ਸਕਦੇ ਹਾਂ ਕਿ ਸਾਡੀ ਔਰਤਾਂ ਦੇ ਵਿੱਚ ਹੀ ਜਿਹੜਾ ਕੌਨਫੀਡੈਂਸ ਆ ਉਹ ਬਹੁਤ ਘਟਦਾ ਜਾ ਰਿਹਾ। ਇਹਦਾ ਕਾਰਨ ਹੋ ਸਕਦਾ ਕਿ ਘਰੇਲੂ ਕਾਰਨ ਹੋ ਸਕਦੇ ਨੇ ਜਾਂ ਕਿਸੇ ਜਦੋਂ ਔਲਾਦ ਪੈਦਾ ਹੁੰਦੀ ਆ ਕਿ ਕੁੜੀ ਪੈਦਾ ਹੋ ਗਈ ਤਾਂ ਮਤਲਬ ਉਹਨੂੰ ਹਰ ਪੱਖ ਤੋਂ ਦਬਾਇਆ ਹੀ ਜਾਂਦਾ ਹੈ। ਸਕੂਲ ਕਾਲਜ ਦੇ ਵਿੱਚ ਹੀ ਜ਼ਿਆਦਾਤਰ ਪਹਿਲ ਦਿੱਤੀ ਜਾਂਦੀ ਹੈ, ਮੁੰਡਿਆਂ ਨੂੰ ਪਹਿਲ ਦਿੱਤੀ ਜਾਂਦੀ ਹੈ। ਹਰ ਫੰਕਸ਼ਨ ਦੇ ਵਿੱਚ ਲਾ ਲਓ ਕਿ ਇਹ ਵਧੀਆ ਕਰ ਸਕਦੇ। ਇਹ ਸ਼ੁਰੂਆਤ ਹੁੰਦੀ ਹੈ ਸਾਡੇ ਘਰਾਂ ਤੋਂ, ਕਿਉਂਕਿ ਜਦੋਂ ਸਾਡੇ ਦਾਦੀਆਂ, ਸਾਡੀਆਂ ਮੰਮੀਆਂ ਕਹਿ ਦਿੰਦੀਆਂ ਕਿ ਤੁਸੀਂ ਨਹੀਂ ਇਹ ਚੀਜ਼ ਕਰ ਸਕਦੇ, ਇਹ ਆਪਦੇ ਵੀਰੇ ਨੂੰ ਕਹੋ ਜਾਂ ਇਹ ਆਪਦੇ ਭਰਾ ਨੂੰ ਕਹੋ, ਉਹ ਕੰਮ ਕਰ ਸਕਦਾ, ਤੁਸੀਂ ਨਹੀਂ ਕਰ ਸਕਦੇ, ਤਾਂ ਮੁੰਡਿਆਂ ਨੂੰ ਕਿਹਾ ਜਾਂਦਾ ਕਿ ਤੁਸੀਂ ਕੁੜੀਆਂ ਵਾਂਗੂ ਰੋਣਾ ਨਹੀਂ। ਇੱਥੋਂ ਆਮ ਹੀ ਪਤਾ ਲੱਗਦਾ ਹੈ ਕਿ ਅਸੀਂ ਘਰ ਤੋਂ ਹੀ ਆਪਣੇ ਬੱਚਿਆਂ ਨਾਲ, ਆਪਣੀਆਂ ਕੁੜੀਆਂ ਨਾਲ ਵਿਤਕਰਾ ਕਰਦੇ ਆ ਰਹੇ ਹਾਂ। ਹਾਂਜੀ, ਔਰ ਮੈਂ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਸਾਰੀਆਂ ਔਰਤਾਂ ਨੂੰ ਇਕਜੁੱਟ ਹੋ ਕੇ ਪਹਿਲਾਂ ਤਾਂ ਆਪਣੇ ਆਪ ਨੂੰ ਸੰਭਾਲਣਾ, ਫਿਰ ਇੱਕ ਦੂਜੇ ਦਾ ਹੱਥ ਫੜ ਕੇ ਚੱਲਣ ਦੀ ਲੋੜ ਹੈ। ਹਾਂ, ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਆਲੇ ਦੁਆਲੇ ਕੋਈ ਬਹੁਤ ਹੀ ਪਰੇਸ਼ਾਨ ਹੈ, ਕਿਸੇ ਘਰੇਲੂ ਸਮੱਸਿਆ 'ਚ ਉਲਝਿਆ ਹੋਇਆ, ਤਾਂ ਸਾਨੂੰ ਚਾਹੀਦਾ ਕਿ ਅਸੀਂ ਉਹਦਾ ਹੌਸਲਾ ਬਣੀਏ, ਉਹਦੀ ਹਿੰਮਤ ਬਣੀਏ, ਉਹਨੂੰ ਹੌਸਲਾ ਦਈਏ ਕਿ ਐਵੇਂ ਦਾ ਕੁਛ ਵੀ ਨਹੀਂ ਹੁੰਦਾ, ਕਿ ਜੇ ਅਸੀਂ ਆਪਣੇ ਆਪ 'ਤੇ ਵਿਸ਼ਵਾਸ ਰੱਖਾਂਗੇ ਤਾਂ ਅਸੀਂ ਬਹੁਤ ਅੱਗੇ ਜਾ ਸਕਦੇ ਹਾਂ। ਹਾਂਜੀ, ਵੈਸੇ ਜੇ ਦੇਖਿਆ ਜਾਵੇ ਤਾਂ ਕਾਫੀ ਹੱਦ ਤੱਕ ਇਹ ਮਸਲੇ ਹੱਲ ਹੋ ਚੁੱਕੇ ਨੇ, ਪਰ ਹਜੇ ਵੀ ਬਹੁਤ ਲੋਕਾਂ ਦੀ ਸੋਚ ਐਵੇਂ ਦੀ ਹੋ ਚੁੱਕੀ ਹੈ ਕਿ ਇੱਕ ਤਾਂ ਮਾਂ ਬਾਪ ਉਹ ਕੁੜੀ ਨੂੰ ਵੱਡਾ ਕਰਕੇ ਪੜ੍ਹਾਈ 'ਤੇ ਇੰਨੇ ਪੈਸੇ ਲਾ ਕੇ ਭੇਜਦੇ ਨੇ, ਸਹੁਰੇ ਘਰ ਜਾਂਦੀ ਆ, ਆਪਣਾ ਘਰ ਛੱਡ ਕੇ ਜਾਂਦੀ ਆ, ਪਰ ਫਿਰ ਵੀ ਉੱਥੇ ਜਦੋਂ ਉਸਨੂੰ ਛੋਟੀ ਛੋਟੀ ਚੀਜ਼ ਲਈ ਪਰੇਸ਼ਾਨ ਕੀਤਾ ਜਾਂਦਾ, ਤੰਗ ਕੀਤਾ ਜਾਂਦਾ, ਤਾਂ ਅੰਤ ਉਸਨੂੰ ਇੰਨਾ ਪ੍ਰੈਸ਼ਰਾਈਜ਼ ਕਰ ਦਿੱਤਾ ਜਾਂਦਾ ਕਿ ਉਹ ਮੌਤ ਨੂੰ ਗਲੇ ਲਗਾ ਲੈਂਦੀ ਹੈ। ਔਰ ਇਹ ਪੜ੍ਹੇ ਲਿਖੇ ਲੋਕਾਂ ਦੇ ਲਈ ਬਹੁਤ ਹੀ ਸ਼ਰਮ ਦੀ ਗੱਲ ਹੈ। ਇਹ ਸਾਨੂੰ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਜੇ ਆਪਣੇ 'ਤੇ ਲਾ ਕੇ, ਜੇ ਸਾਡੀ ਧੀ, ਇੱਕ ਨੂੰਹ ਅਤੇ ਧੀ ਦੇ ਵਿੱਚ ਜੇ ਫਰਕ ਮਿਟ ਜਾਵੇ, ਤਾਂ ਸ਼ਾਇਦ ਇਹ ਦਾਜ ਵਰਗੀਆਂ ਲਾਹਨਤ ਜਿਹੜੀ ਬਹੁਤ ਹੀ ਘਟੀਆ ਕਿਸਮ ਦੀ ਹੈਗੀ ਆ, ਇਹ ਖਤਮ ਹੋ ਸਕਦੀ ਹੈ। ਅਤੇ ਸਾਨੂੰ ਚਾਹੀਦਾ ਕਿ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਧੀਆਂ ਨਾਲ ਅੱਗੇ ਬਹੁਤ ਚੰਗਾ ਹੋਵੇ, ਤਾਂ ਸਾਨੂੰ ਨੂੰਹਾਂ ਨਾਲ ਚੰਗਾ ਕਰਨਾ ਪਊਗਾ। ਤਾਂ ਇਹ ਬਹੁਤ ਮਸਲੇ ਸਾਹਮਣੇ ਆਏ ਨੇ। ਅਸੀਂ ਦੇਖਿਆ ਕਿ ਕੁਛ ਕੁ ਘਰਾਂ ਦੇ ਰਿਸ਼ਤੇ ਐਵੇਂ ਠੀਕ ਹੋਏ ਨੇ ਕਿ ਜਦੋਂ ਉਹਨਾਂ ਨੇ ਆਪਣੀ ਨੂੰਹ ਨਾਲ ਕੁਛ ਬੁਰਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਸੇਮ ਉਹਨਾਂ ਦੀ ਧੀ ਨਾਲ ਹੋਣਾ ਸ਼ੁਰੂ ਹੋਇਆ। ਉਹ ਸਿਰਫ ਇੱਕ ਸਟੋਰੀ ਬਣਾਈ ਗਈ ਕਿ ਉਸਨੂੰ ਉਵੇਂ ਹੀ ਉਹਨਾਂ ਦੀ ਧੀ ਨਾਲ ਹੋਇਆ। ਉਹਨਾਂ ਦੀ ਜਵਾਈ ਨੇ ਇੱਕ ਪਲੈਨਿੰਗ ਦੇ ਤਹਿਤ, ਇਹ ਗੱਲ ਹਕੀਕਤ ਹੈ ਕਿ ਉਹਨਾਂ ਨੇ ਉਵੇਂ ਉਵੇਂ ਕੀਤਾ ਅਤੇ ਅੱਜ ਉਹ ਦੋਨੇ ਧੀਆਂ ਸੁਖੀ ਵਸ ਰਹੀਆਂ ਨੇ। ਤਾਂ ਸਾਨੂੰ ਐਗਜ਼ਾਮਪਲ ਲੈਣੀ ਚਾਹੀਦੀ ਹੈ ਕਿ ਸਾਨੂੰ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਧੀਆਂ ਖੁਸ਼ ਰਹਿਣ, ਤਾਂ ਸਾਨੂੰ ਆਪਣੀਆਂ ਨੂੰਹਾਂ ਨੂੰ ਵੀ ਖੁਸ਼ ਰੱਖਣਾ ਪਵੇਗਾ, ਇਹ ਲਾਲਚ ਨੂੰ ਤਿਆਗਣਾ ਪਵੇਗਾ। ਇਹਦੇ ਵਿੱਚ ਵੀ ਇਹ ਹਾਲਾਤ ਹੀ ਜ਼ਿੰਮੇਵਾਰ ਨੇ, ਕਿਉਂਕਿ ਕੁੜੀਆਂ ਨੂੰ ਜਦੋਂ ਪਹਿਲਾਂ ਬਹੁਤ ਦਬਾਇਆ ਜਾਂਦਾ, ਤਾਂ ਉਹਨਾਂ ਨੇ ਆਪਣੀ ਕੋਸ਼ਿਸ਼ ਕੀਤੀ ਆ, ਆਪਣੀ ਹਿੰਮਤ ਕੀਤੀ ਆ ਕਿ ਅਸੀਂ ਹੀ ਜੇ ਮਿਹਨਤ ਕਰਾਂਗੇ, ਅਸੀਂ ਆਪਣੀ ਮਿਹਨਤ ਦੇ ਨਾਲ ਅੱਗੇ ਵਧਾਂਗੇ, ਤਾਂ ਅਸੀਂ ਇਹ ਮੁੰਡਿਆਂ ਨੂੰ ਪਛਾੜ ਕੇ ਹੀ ਆਪਣੀ ਇੱਕ ਵੱਖਰੀ ਇਮੇਜ ਬਣਾ ਸਕਦੇ ਹਾਂ। ਇਸੇ ਲਈ ਮੈਨੂੰ ਲੱਗਦਾ ਕਿ ਕੁੜੀਆਂ ਮਿਹਨਤ ਬਹੁਤ ਕਰਦੀਆਂ ਨੇ ਅਤੇ ਇਹ ਉਹ ਆਪਣੀ ਮਿਹਨਤ ਦੇ ਵਿੱਚ ਕਾਮਯਾਬ ਵੀ ਹੋ ਰਹੀਆਂ ਨੇ। ਬਹੁਤ ਬਹੁਤ ਸ਼ੁਕਰੀਆ ਜੀ।
ਮੈਂ ਨਰਗਿਸ, ਮਾਨਵਤਾ ਕਲਾ ਮੰਚ ਨਗਰ ਦੀ ਕਲਾਕਾਰ। ਅਸੀਂ ਇੱਥੇ ਬਰਨਾਲਾ ਵਿਖੇ ਫਿਲੌਰ ਤੋਂ ਨਾਟਕ ਚਿੜੀਆਂ ਦਾ ਚੰਬਾ ਕਰਨ ਆਏ ਹਾਂ, ਜੋ ਕਿ ਕੁਲਵੰਤ ਕੌਰ ਨਗਰ ਜੀ ਦੀ ਕਲਮ ਤੋਂ ਲਿਖਿਆ ਹੋਇਆ ਹੈ। ਇਹ ਨਾਟਕ ਜਿਹੜਾ ਪਾਸ਼ ਦੀ ਰਚਨਾ ਕਿ ਚਿੜੀਆਂ ਦਾ ਚੰਬਾ ਉੱਡ ਕੇ ਕਿਤੇ ਨਹੀਂ ਜਾਵੇਗਾ, ਇੱਥੇ ਕਿਤੇ ਵੱਟਾਂ ਬੰਨਿਆਂ ਤੋਂ ਘਾਹ ਖੋਤੇਗਾ, ਉਹਦੇ ਨਾਲ ਕੰਟਰਾਸਟ ਕ੍ਰੀਏਟ ਕਰਦਾ ਆ ਤੇ ਕਹਿੰਦਾ ਹੈ ਕਿ ਜਿਹੜਾ ਚਿੜੀਆਂ ਦਾ ਚੰਬਾ ਆ ਹੁਣ ਇੱਥੇ ਘਾਹ ਨਹੀਂ ਖੋਤੇਗਾ ਤੇ ਆਪਣੇ ਸੰਘਰਸ਼ ਲੜੇਗਾ ਤੇ ਆਪਣੇ ਹੱਕ ਜ਼ਰੂਰ ਲਵੇਗਾ।
ਮੈਸੇਜ ਕੀ ਕਨਵੇ ਕਰਨਾ ਚਾਹੁੰਦੇ ਹੋ ਔਰਤਾਂ ਨੂੰ ਤੁਸੀਂ?
ਇਸ ਨਾਟਕ ਦੇ ਥਰੂ ਅਸੀਂ ਔਰਤਾਂ ਨੂੰ ਇਹੀ ਕਨਵੇ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਉਹਨਾਂ ਤੇ ਅੱਤਿਆਚਾਰ ਹੋ ਰਹੇ ਆ, ਉਹਨਾਂ ਦੇ ਖਿਲਾਫ ਆਪਾਂ ਲੜਨਾ ਆ, ਆਪਣੀ ਆਵਾਜ਼ ਬੁਲੰਦ ਕਰਨੀ ਆ।
ਰਣਜੀਤ ਕੌਰ ਆ, ਮੈਂ ਇਸਤਰੀ ਜਾਗ੍ਰਿਤੀ ਮੰਚ ਪੰਜਾਬ ਦੀ ਮੀਤ ਪ੍ਰਧਾਨ ਆ ਤੇ ਬਰਨਾਲੇ ਜ਼ਿਲ੍ਹੇ ਦੀ ਪ੍ਰਧਾਨ ਆ। ਤੇ ਜਿਹੜਾ ਅੱਜ ਅਸੀਂ ਮਹਿਲਾ ਦਿਵਸ ਮਨਾ ਰਹੇ ਹਾਂ, ਕਿਉਂਕਿ ਸਾਡੇ ਸਮਾਜ ਦੇ ਵਿੱਚ ਜਿਹੜਾ ਲਿੰਗਕ ਵਿਤਕਰਾ ਹੈ ਉਹ ਬਹੁਤ ਦੇਰ ਤੋਂ ਚੱਲ ਰਿਹਾ ਹੈ। ਕਈ ਸਮਾਜ ਮਤਲਬ ਲੰਘ ਗਏ ਤੇ ਪਰ ਇਹ ਵਿਤਕਰਾ ਖਤਮ ਨਹੀਂ ਹੋਇਆ। ਅੱਜ ਬੜੇ ਕਰੂਰ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਜਿਹੜੀਆਂ ਘਟਨਾਵਾਂ ਵਾਪਰਦੀਆਂ, ਉਹ ਲਿੰਗਕ ਵਿਤਕਰੇ ਕਰਕੇ। ਜਿਵੇਂ ਬੱਚੀ ਮਤਲਬ ਜਿਹੜੀ ਹੈਗੀ ਆ, ਉਹਨੂੰ ਅਸੀਂ ਭਰੂਣ ਪੇਟ ਦੇ ਅੰਦਰ ਹੀ ਮਰਵਾ ਰਹੇ ਹਾਂ, ਕਿਉਂਕਿ ਸਾਡੇ ਸਮਾਜ ਦੀ ਚਾਹਤ ਆ, ਮਾਂ ਬਾਪ ਦੀ ਚਾਹਤ ਆ ਕਿ ਸਾਡੇ ਬੇਟਾ ਹੀ ਹੋਣਾ ਚਾਹੀਦਾ। ਤੇ ਦੂਸਰੀ ਗੱਲ, ਬਾਕੀ ਜਿਹੜੀਆਂ ਲੜਕੀਆਂ ਜਿਹੜੀਆਂ ਮਤਲਬ ਦਾਜ ਦੀ ਬਲੀ ਚੜ੍ਹਦੀਆਂ ਜਾਂ ਕਤਲ ਕਰ ਦਿੱਤੀਆਂ ਜਾਂਦੀਆਂ ਜਾਂ ਸੜਕਾਂ ਦੇ ਉੱਤੇ ਉਹਨਾਂ ਨੂੰ ਘੜੀਸ ਕੇ ਮਾਰਿਆ ਜਾਂਦਾ, ਰੇਪ ਕਰਕੇ ਮਾਰਿਆ ਜਾਂਦਾ, ਇਹਨਾਂ ਦੀ ਦਰ ਵੀ ਬਹੁਤ ਜ਼ਿਆਦਾ ਹੈ। ਇਸ 'ਤੇ ਸਾਨੂੰ ਬਹੁਤ ਚਿੰਤਾ ਹੈ ਇਸ ਗੱਲ ਦੀ। ਐਤਕੀਂ ਅਸੀਂ ਜਿਹੜੇ ਦਿਨ ਮਨਾਉਣੇ ਆ, ਅਸੀਂ ਇਸ ਆਪਣੀ ਗੱਲ ਆ ਜਿਹੜੀ ਵਿਤਕਰੇ ਵਾਲੀ ਗੱਲ ਸਮਝਾਉਣ ਵਾਸਤੇ ਅਸੀਂ ਜਿਹੜੀ ਤਿਆਰੀ ਕੀਤੀ ਆ, ਉਹ ਸਕੂਲਾਂ 'ਚ ਜਾ ਕੇ ਬਿਠਾ ਕੇ ਬੱਚਿਆਂ ਨੂੰ ਸਵਾਲ ਜਵਾਬ ਰਾਹੀਂ ਤੇ ਵੀ ਉਹ ਕੀ ਸੋਚਦੇ ਨੇ, ਫਿਰ ਉਹਨਾਂ ਨੂੰ ਸਮਝਾਇਆ ਜਾਵੇ ਉਹਨਾਂ ਨੂੰ ਵੀ ਜਿੰਨੀ ਦੇਰ ਸਾਡੀਆਂ ਸਾਰੀਆਂ ਭੈਣਾਂ, ਚਾਹੇ ਮੁਲਾਜ਼ਮ ਨੇ, ਚਾਹੇ ਵਿਦਿਆਰਥੀ ਨੇ, ਚਾਹੇ ਮਤਲਬ ਮਜ਼ਦੂਰ ਔਰਤਾਂ ਨੇ, ਚਾਹੇ ਕਿਸਾਨ ਔਰਤਾਂ ਨੇ, ਸਾਡੇ ਵੀਰ ਵੀ, ਸਾਰਿਆਂ ਨੂੰ ਇਹ ਚੀਜ਼ ਦਾ ਮਤਲਬ ਸਮਝ ਹੋਣੀ ਚਾਹੀਦੀ ਹੈ ਵੀ ਵਿਤਕਰਾ ਹੈ ਕਿਵੇਂ ਤੇ ਕਿਵੇਂ ਦੂਰ ਕੀਤਾ ਜਾਣਾ ਚਾਹੀਦਾ। ਇਹ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕੀਤੀ।
ਤੇ ਅੱਜ ਪੋਲੀਟੀਕਲ ਕਰਕੇ ਵੀ ਦਿਖਾਏ ਜਾ ਰਹੇ ਨੇ, ਦਿਖਾਇਆ ਨਾਟਕ ਵੀ ਦਿਖਾਏ ਜਾ ਰਹੇ ਨੇ।
ਹਾਂਜੀ, ਅੱਜ ਮਤਲਬ ਪਹਿਲਾਂ ਬੁਲਾਰੇ ਕਵਿਤਾਵਾਂ ਵਾਲੇ ਬੱਚੇ ਹੈ ਤੇ ਉਹ ਕਵਿਤਾਵਾਂ ਵੀ ਬੋਲ ਰਹੇ ਨੇ, ਤੇ ਉਸ ਤੋਂ ਬਾਅਦ ਲਾਸਟ 'ਤੇ ਅਸੀਂ ਇੱਕ ਨਾਟਕ ਆ ਜਿਹੜਾ ਉਹ ਔਰਤਾਂ ਦੀ ਜ਼ਿੰਦਗੀ ਨੂੰ ਦਰਸਾਉਂਦਾ, ਉਹਨਾਂ ਦੀਆਂ ਦੁਸ਼ਵਾਰੀਆਂ ਨੂੰ ਦਰਸਾਉਂਦਾ ਨਾਟਕ ਆ ਜਿਹੜਾ ਉਹ ਸਾਡੀ ਬੇਟੀ ਨਰਗਸ ਪੇਸ਼ ਕਰੂਗੀ। ਚਿੜੀ।
ਮੇਰਾ ਨਾਂ ਅਮਨਦੀਪ ਕੌਰ ਆ ਤੇ ਮੈਂ ਸਕੱਤਰ ਹਾਂ ਇਸਤਰੀ ਜਾਗ੍ਰਿਤੀ ਮੰਚ ਦੀ, ਤੇ ਅੱਜ ਬਰਨਾਲੇ ਜ਼ਿਲ੍ਹੇ ਦੇ ਵਿੱਚ ਸਾਨੂੰ ਬੁਲਾਇਆ ਗਿਆ ਆ ਕਿ ਇੱਥੇ ਆਪਣੇ ਵਿਚਾਰ ਰੱਖੇ ਜਾਣ। ਤੇ ਅੱਜ ਦਾ ਜਿਹੜਾ ਇੱਥੇ ਟੌਪਿਕ ਹੈਗਾ ਕਿ ਅਜੋਕੇ ਸਮੇਂ ਦੇ ਵਿੱਚ ਔਰਤਾਂ ਦੇ ਸਾਹਮਣੇ ਕੀ ਚੁਣੌਤੀਆਂ ਨੇ ਤੇ ਅੱਜ ਸਾਨੂੰ ਜਥੇਬੰਦ ਹੋਣ ਦੀ ਜ਼ਰੂਰਤ ਕਿਉਂ ਆ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਮੈਡਮ ਹੋਰੀ ਗੱਲ ਕਰਕੇ ਗਏ ਆ ਕਿ ਇਸ ਸੁਸਾਇਟੀ ਦੇ ਵਿੱਚ ਇੰਨਾ ਸਮਾਂ ਬਦਲ ਗਿਆ, ਪਰ ਔਰਤਾਂ ਦੀ ਜਿਹੜੀ ਅਸਲੀ ਹਾਲਤ ਹੈਗੀ ਆ, ਬੇਸਿਕ ਹਾਲਤ ਆ, ਉਹ ਅੱਜ ਵੀ ਉਸੇ ਤਰ੍ਹਾਂ ਦੇ ਨਾਲ ਆ। ਅੱਜ ਸਾਡੀ ਇੱਕ ਛੋਟੀ ਬੱਚੀ ਤੋਂ ਲੈ ਕੇ ਵੱਡੀ ਉਮਰ ਤੱਕ ਦੀਆਂ ਔਰਤਾਂ ਸਮਾਜ ਦੇ ਵਿੱਚ ਸੁਰੱਖਿਅਤ ਮਹਿਸੂਸ ਨਹੀਂ ਕਰਦੀਆਂ, ਹਨੇਰਾ ਪੈਂਦਿਆਂ ਸਾਰ ਉਹਨਾਂ ਨੂੰ ਡਰ ਲੱਗਣਾ ਸ਼ੁਰੂ ਹੋ ਜਾਂਦਾ ਆ। ਤੇ ਅੱਜ ਜਿਸ ਤਰ੍ਹਾਂ ਦੀਆਂ ਸਰਕਾਰਾਂ ਜਾਂ ਸਾਰਾ ਕੁਛ ਆ ਰਿਹਾ, ਕੋਈ ਵੀ ਔਰਤਾਂ ਦੇ ਇਸ ਮਸਲੇ ਨੂੰ ਸੰਵੇਦਨਸ਼ੀਲਤਾ ਨਾਲ ਲੈਣ ਜਿਹੜਾ ਆ ਨਹੀਂ ਲੈ ਰਹੀ ਹੈਗੀ, ਬਲਕਿ ਨਾਅਰੇ ਦਿੱਤੇ ਜਾ ਰਹੇ ਨੇ, ਪਰ ਉਹਨਾਂ ਨਾਅਰਿਆਂ ਦੀ ਆੜ ਦੇ ਹੇਠ ਔਰਤਾਂ ਦੇ ਖਿਲਾਫ ਜਿਹੜੀ ਇੱਕ ਹਿੰਸਾ ਆ ਉਹ ਬਿਲਕੁਲ ਜਾਰੀ ਹੈਗੀ ਆ। ਤੇ ਇਹਦੇ ਖਿਲਾਫ ਜਿਹੜਾ ਅਸੀਂ ਜਥੇਬੰਦ ਹੋ ਕੇ, ਇਕੱਠੇ ਹੋ ਕੇ ਇੱਕ ਦਿਸ਼ਾ ਵਿੱਚ ਮੂਵ ਕਰਕੇ ਇਹਨੂੰ ਬਦਲ ਸਕਦੇ ਹੈਗੇ ਆ, ਕਿਉਂਕਿ ਦੁਨੀਆ ਦੀ ਕੋਈ ਵੀ ਤਬਦੀਲੀ ਜਿਹੜੀ ਆ ਉਹ ਜਥੇਬੰਦ ਹੋਏ ਬਿਨਾਂ ਨਹੀਂ ਹੁੰਦੀ। ਇਹ ਸੁਨੇਹਾ ਜਿਹੜਾ ਆ ਅਸੀਂ ਆਪਣੀਆਂ ਔਰਤਾਂ ਤੱਕ, ਸਾਡੇ ਸਮਾਜ ਤੱਕ ਜਿਹੜਾ ਆ ਇਸ ਪ੍ਰੋਗਰਾਮ ਦੇ ਜ਼ਰੀਏ ਲਿਜਾਣਾ ਚਾਹੁੰਦੇ ਹੈਗੇ ਆ।
ਮੈਮ, ਇਕੱਲਾ ਇਹ ਬਰਨਾਲੇ ਜਾਂ ਪੂਰੇ ਪੰਜਾਬ ਭਰ ਵਿੱਚ ਜਾਊਗਾ ਜੀ?
ਪੂਰੇ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਹੋ ਰਹੇ ਹੈਗੇ ਆ, ਕਿਉਂਕਿ ਅੰਤਰਰਾਸ਼ਟਰੀ ਔਰਤ ਦਿਵਸ ਪੂਰੀ ਦੁਨੀਆ ਦੇ ਅੰਦਰ ਬਹੁਤ ਜਿਹੜਾ ਹੈਗਾ ਆ ਉਹਦੇ ਨਾਲ ਮਨਾਇਆ ਜਾਂਦਾ, ਕਿਉਂਕਿ ਇਹ ਦਿਨ ਔਰਤਾਂ ਨੂੰ ਇਹ ਸੱਦਾ ਦਿੰਦਾ ਕਿ ਆਪਣੇ ਖਿਲਾਫ ਜਿਹੜੀ ਲਿੰਗਕ ਤੌਰ 'ਤੇ ਤੁਹਾਡੇ ਹਿੰਸਾ ਹੋ ਰਹੀ ਆ ਉਹਦੇ ਖਿਲਾਫ ਸਾਨੂੰ ਸਟਰਗਲ ਕਰਨੀ ਚਾਹੀਦੀ ਹੈ ਤੇ ਜਥੇਬੰਦ ਹੋਣਾ ਚਾਹੀਦਾ।